ਸਵਾਗਤ ਹੈ। NNR NEWS ਦੀ ਜੋ ਟੀਮ ਹੈ, ਸਿੱਧੂਆਂ ਬੇਟ ਦਾ ਜੋ ਬਿਜਲੀ ਘਰ, ਉਸ ਦੇ ਅੱਗੇ ਰੋਡ ਜਾਮ ਕੀਤਾ ਹੋਇਆ। ਆਮ ਲੋਕ, ਪਿੰਡ ਵਾਸੀ ਆਸ-ਪਾਸ ਦੇ ਤੇ ਕਹਿੰਦੇ ਤਕਰੀਬਨ ਨੌਂ ਪਿੰਡ ਹੈ ਜਿੱਥੇ ਕਿ ਰਾਤ ਨੂੰ ਕਹਿੰਦੇ ਲਾਈਟ ਕੱਟ ਲੈਂਦੇ ਆ ਤੇ ਆਉਂਦੀ ਨਹੀਂ। ਉਸ ਤੋਂ ਬਾਅਦ ਲੋਕਾਂ ਨੇ ਧਰਨਾ ਲਗਾ ਦਿੱਤਾ, ਜਿੱਥੇ ਕਿ ਸਰਕਾਰ ਕਹਿੰਦੀ ਆ ਕਿ ਇੰਨੀਆਂ ਯੂਨਿਟਾਂ ਦਾ ਫ੍ਰੀ ਦੇਤੀਆਂ ਤੇ ਲਾਈਟ ਜਾਂਦੀ ਨਹੀਂ, ਪਰ ਇੱਥੇ ਤਾਂ ਕੁਝ ਹੋਰ ਵੇਖਣ ਨੂੰ ਮਿਲ ਰਿਹਾ ਹੈ ਕਿ ਧਰਨੇ ਦੀ ਸ਼ਮੂਲੀਅਤ ਇੱਕ ਵੱਡੇ ਲੋਕ ਇਕੱਠ ਦੇਖਣ ਨੂੰ ਮਿਲ ਸਕਦਾ ਹੈ। ਤੇ ਸਾਹਮਣੇ ਦੀ ਤਸਵੀਰ ਦੇਖ ਸਕਦੇ ਹੋ, ਜੇਕਰ ਪਿੱਛੇ ਦੀ ਗੱਲ ਕਰੀਏ ਤਾਂ ਇੱਕ ਵੱਡਾ ਜਾਮ ਲੱਗ ਚੁੱਕਿਆ। ਇੱਧਰ ਦੀ ਪਿੱਛੇ ਤਸਵੀਰ ਦਿਖਾ ਦਿੰਦੇ ਆ, ਟਰੈਕਟਰ ਲਗਾ ਕੇ ਸੱਠ ਪਚਵੰਜਾ ਜਾਮ ਕਰਤਾ ਪੂਰਾ ਰੋਡ। ਅੱਗੇ ਤੱਕ ਤਸਵੀਰ ਦਿਖਾ ਦਿੰਦੇ, ਪਿੱਛੇ ਤੱਕ ਕੋਈ ਬੱਸਾਂ ਗੱਡੀਆਂ ਸਾਰੀਆਂ ਇੱਥੇ ਰੁਕੀਆਂ ਹੋਈਆਂ। ਤਾਂ ਦੂਜੀ ਸਾਈਡ ਜੇਕਰ ਆਪਾਂ ਸਿੱਧੂ ਬੇਟ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਉੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਕੱਠ ਲਗਾਤਾਰ ਵੱਧ ਰਿਹਾ, ਕੁਝ ਲੋਕ ਪਹੁੰਚ ਚੁੱਕੇ ਆ ਔਰ ਕਿਹਾ ਜਾ ਰਿਹਾ ਕਿ ਦੋ ਤਿੰਨ ਕਹਿੰਦੇ ਟਰਾਲੀਆਂ ਹੋਰ ਆ ਰਹੀਆਂ, ਜਿਸ ਵਿੱਚ ਬੀਬੀਆਂ ਵੀ ਇਸ ਧਰਨੇ ਦਾ ਸ਼ਮੂਲੀਅਤ ਕਰਨਗੀਆਂ। ਤਾਂ ਪਿੰਡ ਦੇ ਜੋ ਸੂਝਵਾਨ ਵਿਅਕਤੀ ਹੈ, ਸਰਪੰਚ, ਆਮ ਲੋਕ ਸਾਰੇ ਇੱਥੇ ਬੈਠੇ ਆ, ਤਾਂ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਧਰਨਾ ਲਗਾਤਾ ਹੈ, ਕਾਰਨ ਦਾ ਤਾਂ ਸਾਰਿਆਂ ਨੂੰ ਪਤਾ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਧਰਨਾ ਲਗਾ ਤੇ ਨਾਲ ਕਹਿੰਦੇ ਕਿ ਛੇ ਸੌ ਯੂਨਿਟ ਤਾਂ ਤਕਰੀਬਨ ਕਹਿੰਦੇ ਫ੍ਰੀ ਕਰਤੀ ਹੈ, ਤੁਸੀਂ ਕਹਿੰਦੇ ਹੋ ਲਾਈਟ ਹੀ ਨਹੀਂ ਸਾਡੇ ਤੋਂ ਆਉਂਦੀ ਜੀ।
ਨਹੀਂ, ਲਾਈਟ ਨਹੀਂ, ਰਾਤ ਨੂੰ ਜਮ੍ਹਾਂ ਹੀ ਨਹੀਂ ਚੱਲਦੀ, ਅੱਠ ਦਿਨ ਹੋ ਗਏ ਜੀ।
ਜੋ ਲਾਈਟ ਆਉਂਦੀ ਨਹੀਂ ਜੀ?
ਨਹੀਂ ਜੀ।
ਕੀ ਕਾਰਨ ਕੀ ਮੰਨਦੇ ਹੋ, ਕਿਸ ਦੇ ਰੋਸ ਵਜੋਂ ਅੱਜ ਧਰਨਾ ਲਾਇਆ ਜੀ?
ਬਸ ਲਾਈਟ ਦੇ ਸੰਬੰਧ 'ਚ ਹੀ ਲਾਇਆ ਜੀ, ਰਾਤ ਨੂੰ ਲਾਈਟ ਨਹੀਂ ਚੱਲਦੀ ਕੋਈ ਘ- ਘਰਾਂ ਦੇ ਵਿੱਚ ਚੌਵੀ ਘੰਟੇ ਵਾਲੀ।
ਤੇ ਲਾਈਟ ਨਹੀਂ ਆਉਂਦੀ, ਕੀ ਕਾਰਨ ਕੀ ਮੰਨਦੇ ਹੋ, ਕਿਉਂ ਆਉਂਦੀ ਕਿਉਂ ਨਹੀਂ, ਕੀ ਕਾਰਨ ਹੈ ਜੀ?
ਪਤਾ ਨਹੀਂ, ਬਿਜਲੀ ਬੋਰਡ ਨੂੰ ਪਤਾ ਕਿ ਮੈਨੂੰ ਪਤਾ ਹੋਊ ਜੀ।
ਇਹ ਮਹਿਕਮਾ ਨੂੰ ਪਤਾ ਤਾਂ ਮਹਿਕਮਾ ਅਜੇ ਤੱਕ ਤਾਂ ਤਕਰੀਬਨ ਵੀਹ ਪੱਚੀ ਮਿੰਟ ਹੋ ਗਏ, ਕੋਈ ਕੋਈ ਕੰਟੈਕਟ, ਕੋਈ ਸੰਪਰਕ ਹੋਇਆ ਜੀ?
ਨਹੀਂ ਜੀ, ਕੋਈ ਨਹੀਂ ਹੋਇਆ ਕਿਸੇ ਨਾਲ।
ਅਜੇ ਤੱਕ ਕੋਈ ਨਹੀਂ ਆਏਗਾ।
ਹਾਂਜੀ।
ਇਹ ਤਕਰੀਬਨ ਪਿਛਲੇ ਕਿੰਨੇ ਕੁ ਦਿਨਾਂ ਤੋਂ ਇੱਦਾਂ ਹੋ ਰਿਹਾ ਹੈ?
ਇਹ ਅੱਠ ਦਿਨ ਤੋਂ ਹੈ ਜੀ।
ਅੱਠ ਦਿਨ ਹੋ ਗਿਆ। ਕਹਿੰਦੇ ਧਰਨੇ ਦੇ ਵਿੱਚ ਬੀਬੀਆਂ ਵੀ ਸ਼ਮੂਲੀਅਤ ਕਰ ਰਹੇ ਆ, ਸੁਣਿਆ ਕਿ ਦੋ ਤਿੰਨ ਟਰਾਲੀਆਂ ਹੋਰ ਵੀ ਆ ਰਹੀਆਂ।
ਹਾਂਜੀ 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 ਆ ਰਿਹਾ, ਕੰਨੀਆਂ ਪਰਜੀਆਂ ਤੋਂ ਆ ਰਿਹਾ ਹੋਰ।
ਤਾਂ ਫਿਰ ਕੀ ਵਿਚਾਰ ਕੇ ਕਿੰਨਾ ਟਾਈਮ ਇੱਥੇ ਕੋਈ ਅਫਸਰ ਅਧਿਕਾਰੀ ਨਹੀਂ ਆਉਂਦਾ?
ਜਿੰਨਾ ਚਿਰ ਅਧਿਕਾਰੀ ਨਹੀਂ ਆਉਂਦੇ, ਉਨਾ ਚਿਰ ਨਹੀਂ ਧਰਨਾ ਚ।
ਅਸ਼ਵਾਸਨ ਲੈ ਕੇ ਮਿੰਟ ਮਸਲਾ ਹੱਲ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤਾਂ ਸਰਪੰਚ ਕਿੰਨੇ ਕੁ ਮੌਜੂਦ ਹੈ ਇੱਥੇ ਜੀ, ਜੇ ਗੱਲ ਕਰੀਏ ਤਾਂ ਜੀ?
ਤਿੰਨ ਸਰਪੰਚ ਮੌਜੂਦ ਆ ਜੀ ਇੱਥੇ।
ਤਿੰਨ ਸਰਪੰਚ ਵੀ ਅੱਜ ਰੋ- ਰੋ- ਰੋਡ ਤੇ ਬੈਠ ਗਿਆ ਜੀ।
ਹਾਂ, ਇੱਕ ਅਬੂਪੁਰੇ ਦਾ, ਸਫੀਪੁਰੇ ਦਾ, ਪਰਜੀਆਂ ਦਾ, ਕੰਨੀਆਂ ਵਾਲਾ ਵੀ ਆ ਰਹੇ ਆ, ਹੋਰ ਵੀ ਆ ਰਹੇ ਆ, ਕਸ਼ੈਦਪੁਰੇ ਵਾਲਾ ਵੀ ਆ ਰਿਹਾ।
ਇਹ ਕੀ ਲੱਗਦਾ ਕਿ ਇਸ ਧਰਨੇ ਤੇ ਕਿੰਨਾ ਕੁ ਇਕੱਠ ਹੋਰ ਹੋ ਸਕਦਾ ਹੈ?
ਇਕੱਠ ਤਾਂ ਹੁਣ ਵੱਧ ਹੀ ਰਿਹਾ ਜੀ, ਦੇਖੋ ਦੇਖ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਵੀ ਧਰਨਾ ਲੱਗਾ ਹੋਇਆ, ਵੱਡੀ ਲਾਈਨ ਤਾਂ ਹੁਣ ਦੇਖੋ ਜੀ ਰੋਡ ਆ ਇਹ, ਬ- ਜਾਮ ਤਾਂ ਲੱਗਣਾ ਹੀ ਆ, ਟ੍ਰੈਫਿਕ ਬਹੁਤ ਹੈ ਇਸ ਰੋਡ ਤੇ।
ਲਗਾਤਾਰ ਵੱਧ ਰਿਹਾ, ਪਿੱਛੋਂ ਤੱਕ ਵੱਡੀ ਲਾਈਨ ਲੱਗ ਗਈ ਹੈ।
ਤੇ ਜਿਵੇਂ ਜਿਵੇਂ ਹੁਣ ਸਾਰਿਆਂ ਨੂੰ ਪਤਾ ਲੱਗਦਾ ਵੀ ਉੱਥੇ ਧਰਨਾ ਲੱਗਾ, ਸਾਰੇ ਆ ਰਹੇ ਆ ਡੋਡੀ ਪਿੰਡਾਂ ਦੇ, ਕਿਉਂਕਿ ਨੌਆਂ ਪਿੰਡਾਂ ਨੂੰ ਹੈਗਾ ਇਹ, ਨੌਆਂ ਪਿੰਡਾਂ ਨੂੰ ਲਾਈਟ ਰੋਜ਼ਾਨਾ।
ਬੜੀ ਵੱਡੀ ਗਿਣਤੀ ਹੈ ਜੀ।
ਅਸੀਂ ਇੱਥੇ ਰਾਤ ਦੇ ਗਿਆਰਾਂ ਬਾਰਾਂ ਬਾਰਾਂ ਵਜੇ ਤੇ ਗੇੜੇ ਮਾਰਦੇ, ਕੋਈ ਸੁਣਦਾ ਨਹੀਂ ਇੱਥੇ, ਸੁਣਵਾਈ ਕੋਈ ਨਹੀਂ।
ਰਾਤ ਨੂੰ ਬਾਰਾਂ ਵਜੇ ਵੀ ਆਉਂਦੇ ਹੋ ਇੱਥੇ ਜੀ?
ਰਾਤ ਨੂੰ ਗਿਆਰਾਂ ਬਾਰਾਂ ਵਜੇ ਹੀ ਜਾਂਦੇ ਰੋਜ਼।
ਕੀ ਕਹਿੰਦੇ ਕਹਿੰਦੇ ਕੀ ਆ ਮੁਲਾਜ਼ਮਾਂ ਦਾ?
ਉਹਦਾ ਫਿਰ ਮੁਲਾਜ਼ਮ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਜਿਹੜੇ ਉਹਨਾਂ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਉਹ ਕਹਿੰਦੇ ਉੱਪਰ ਅਧਿਕਾਰੀਆਂ ਨਾਲ ਗੱਲ ਕਰੋ ਵੀ ਲਾਈਨਾਂ ਲੰਮੀਆਂ ਦੋਨੇ ਅਬੂਪੁਰਾ ਸਫੀਪੁਰੇ ਤੋਂ ਲੈ ਕੇ ਇਧਰ ਕੰਨੀਆਂ ਪਰਜੀਆਂ, ਇਧਰ ਭੈਣੀ, ਗੱਗਾ ਸਾਹਿਬ, ਇਧਰ ਪਿੰਡਾਂ ਤੇ ਆ।
ਅੱਜ ਤੁਸੀਂ ਨੌ ਤਕਰੀਬਨ ਪਿੰਡਾਂ ਦੀ ਗੱਲ ਕਰ ਰਹੇ ਹੋ, ਤਾਂ ਕਿਹੜੇ ਕਿਹੜੇ ਪਿੰਡ ਆਉਂਦੇ ਆ ਇਸ 'ਚ?
ਇਹ 'ਚ ਹੁਣ ਸਾਰੇ ਹੀ ਆਉਂਦੇ ਜੀ, ਭੈਣੀ ਆ, ਗੁੱਜਰਾਂ ਵਾ, ਸਫੀਪੁਰਾ ਵਾ, ਅਬੂਪੁਰਾ ਵਾ, ਕੰਨੀਆਂ, ਪਰਜੀਆਂ, ਸਾਰੇ ਪਿੰਡਾਂ 'ਚ ਨੌ ਪਿੰਡ ਆਉਂਦੇ ਤੇ ਆ।
ਨੌ ਪਿੰਡਾਂ। ਜੇਕਰ ਕੋਈ ਅਧਿਕਾਰੀ ਆਉਂਦਾ ਤਾਂ ਕਿਸ ਨਾਲ ਗੱਲ ਕਰਨੀ ਚਾਹੋਗੇ ਜੋ ਕੋਈ ਆਸ਼ਵਾਸਨ ਦੇਵੇ?
ਦੇਖੋ, ਹੁਣ ਜਦੋਂ ਅਧਿਕਾਰੀ ਆਊਗਾ ਉਦੋਂ ਅਸੀਂ ਗੱਲ ਕਰਾਂਗੇ।
ਉਹਨਾਂ ਟਾਈਮ ਇੱਥੇ ਡਟੇ ਆ,
ਇਹ ਹੁਣ ਬੈਠੇ ਆ, ਹੁਣ ਕੋਈ ਨਾ ਕੋਈ ਮਸਲਾ ਹੱਲ ਹੋਊਗਾ ਤਾਂ ਜਾਵਾਂਗੇ।
ਕਿਹੜਾ ਨਾ ਮਸਲਾ ਹੱਲ ਨਹੀਂ ਹੁੰਦਾ ਇੱਥੇ ਪੱਕਾ,
ਜਦੋਂ ਅਸੀਂ ਐਸਡੀਓ ਸਾਹਿਬ ਨੂੰ ਮਿਲੇ ਆ, ਸਾਰਿਆਂ ਨੂੰ ਮਿਲ ਚੁੱਕੇ ਆ ਪਹਿਲਾਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਹੋਈ, ਸੁਣਵਾਈ ਨਹੀਂ ਹੋਈ, ਹੱਥ ਖੜੇ ਸਮਝ ਲਓ, ਜੇ ਕੋਈ ਗੱਲ ਹੀ ਨਹੀਂ ਹੋਈ, ਗੱਲ ਹੀ ਨਹੀਂ ਸੁਣੀ ਸਾਡੀ ਹਾਲ ਤੇ।
ਇਹਨਾਂ ਦੇ ਹੱਥ ਖੜੇ ਹੋ ਗਏ।
ਇਹ ਪਰਜੀਆਂ ਵਾਲਾ ਸਰਪੰਚ ਬੈਠਾ ਜੀ।
ਤਾਂ ਇਸ ਹਾਂਜੀ, ਤੁਹਾਡੇ ਵੀ ਲਾਈਟ ਦਾ ਹੀ ਮਸਲਾ ਸਾਰਿਆਂ ਦਾ ਜੀ।
ਹਾਂਜੀ, ਲਾਈਟ ਦਾ ਮਸਲਾ ਰਾਤ ਨੂੰ ਬਾਰਾਂ ਇੱਕ ਵੱਜ ਗਿਆ, ਸਾਨੂੰ ਲਾਈਟ ਪਾਵਰ ਕੱਟ ਕਰ ਅੱਠ ਤੋਂ ਦਸ ਦਿਨ ਹੋ ਗਏ ਖਰਾਬ ਹੋ ਚੱਲੇ ਆ। ਭਗਵੰਤ ਮਾਨ ਤਾਂ ਕਹਿੰਦਾ ਸੀ ਵੀ ਲਾਈਟ ਨੂੰ ਕੱਟ ਨਹੀਂ ਲੱਗਾਗਾ, ਤਾਂ ਇਹ ਕਿ ਬਹੁਤ ਲੰਮੇ ਲੰਮੇ ਸਾਡੇ ਕੱਟ ਪਿੰਡਾਂ 'ਚ ਲਾ ਰਹੇ ਹੈਗੇ ਆ।
ਕੀ ਲੱਗਦਾ ਕਿ ਭਗਵੰਤ ਮਾਨ ਝੂਠ ਬੋਲਦਾ ਇਹ?
ਹਾਂਜੀ, ਇਹ ਝੂਠ ਹੀ ਹੈਗਾ, ਹੁਣ ਸਰੇਆਮ ਪਤਾ ਲੱਗਿਆ ਪਬਲਿਕ ਇੰਨੀ ਖਰਾਬ ਹੋ ਰਹੀ ਹੈ, ਐਵੇਂ ਤਾਂ ਨਹੀਂ ਆ ਕੇ ਬੈਠੇ ਆ ਇੱਥੇ ਧਰਨਾ ਲਾ ਕੇ ਜੀ। ਤੇ ਕੋਈ ਸੁਣਾਈ ਨਹੀਂ ਕਰ ਰਿਹਾ। ਮੁਲਾਜ਼ਮ ਪੁੱਛਦੇ ਆ, ਕਹਿੰਦਾ ਸਾਡੇ ਕੋਲ ਵੱਸ ਹੈ ਨਹੀਂ, ਉੱਪਰ ਗੱਲ ਕਰੋ ਤੁਸੀਂ। ਉੱਪਰ ਗੱਲ ਕਰਦੇ ਆ, ਕਹਿੰਦਾ ਸਾਡੇ ਮਹਿਕਮੇ ਨਾਲ ਗੱਲ, ਤੁਹਾਡੇ ਤੇ ਗੱਲ ਕਰੋ। ਕੋਈ ਜਾਣੀ ਕਿ ਸੁਣਾਈ ਨਹੀਂ ਹੋ ਰਹੀ ਹੈਗੀ ਹਰ ਕੇ।
ਇੱਕ ਜੀ ਹੋਰ ਆਮ ਲੋਕਾਂ ਤੋਂ ਇੱਥੋਂ ਹੀ ਪਤਾ ਲੱਗਿਆ, ਕਹਿੰਦੇ ਕਿ ਜਦੋਂ ਤੁਸੀਂ ਫੋਨ ਲਾਉਣ ਤੇ ਫੋਨ ਵੀ ਨਹੀਂ ਕੋਈ ਚੱਕਦਾ।
ਨਹੀਂ, ਫੋਨ ਚ ਬੰਦ ਕਰ ਲੈਂਦੇ ਆ, ਸਰਕਾਰੀ ਨੰਬਰ ਬੰਦ ਹੁੰਦਾ, ਪ੍ਰਾਈਵੇਟ ਕਿਸੇ ਨੰਬਰ ਦਿੰਦੇ ਨਹੀਂ ਆ ਸਾਰੇ।
ਹਾਂਜੀ, ਇਦਾਂ ਹੀ ਗੱਲ ਆ ਜੀ, ਫੋਨ ਵੀ ਨਹੀਂ ਚੱਕਦਾ ਕੋਈ।
ਨਹੀਂ, ਕੋਈ ਨਹੀਂ ਗੱਲ ਕਰਦਾ।
ਕੋਈ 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 ਮੈਸੇਜ ਨਹੀਂ ਆ ਰਿਹਾ ਜੀ, ਕੋਈ ਕੁਝ ਨਹੀਂ ਆ ਰਿਹਾ ਵੀ ਕਿਹੜੇ ਟਾਈਮ ਲਾਈਟ ਚੱਲਣੀ ਹੈ, ਕਿਹੜੇ ਟਾਈਮ ਨਹੀਂ ਚੱਲਣੀ ਹੈ। ਪਹਿਲੀ ਗੱਲ ਤਾਂ ਆ ਹੀ ਨਹੀਂ ਰਹੀ, ਜੇ ਆ ਰਹੀ ਸਾਨੂੰ ਕੋਈ ਮੈਸੇਜ ਨਹੀਂ ਹੁੰਦਾ ਜੀ ਉਹਦਾ। ਸਾਰਾ ਫੋਨ ਬੰਦ ਆਉਂਦਾ ਪਿਆ ਜੀ, ਜਿਹੜਾ ਜਿਹਨੂੰ ਫੋਨ ਲਾਉਂਦੇ ਆ ਕੋਈ ਸਾਰਾ ਫੋ- ਸਾਰੇ ਫੋਨ ਬੰਦ ਹੁੰਦੇ ਆ ਜੀ, ਕੋਈ ਫੋਨ ਨਹੀਂ ਆਉਂਦਾ।
ਜਿਹਨੂੰ ਵੀ ਫੋਨ ਲਾਉਂਦੇ ਬੰਦ ਹੀ ਆਉਂਦਾ।
ਕੋਈ ਇਹ ਕਹਿੰਦਾ ਇਹ ਮੈਸੇਜ ਛੱਡਾਂਗੇ, ਕੋਈ ਮੈਸੇਜ ਨਹੀਂ ਛੱਡਦਾ, ਕੋਈ ਕੁਝ ਨਹੀਂ ਕਰਦਾ। ਸਾਨੂੰ ਕੋਈ ਪਤਾ ਨਹੀਂ ਲੱਗਦਾ ਕਦੋਂ ਲਾਈਟ ਆਉਂਦੀ, ਕਦੋਂ ਜਾਂਦੀ, ਬਸ ਆਪਣਾ ਵੀ ਜਿਹੜੀ ਗੱਲ ਕੀ।
ਤਾਂ ਗਰਮੀ ਤਾਂ ਸਾਰਿਆਂ ਨੂੰ ਪਤਾ ਕਿ ਇੱਕ ਹੁਮਸ ਜੀ ਬਣੀ ਹੋਈ ਹੈ, ਤਾਂ ਮੇਰੇ ਮੱਥੇ ਵੀ ਤੁਸੀਂ ਪਸੀਨਾ ਦੇਖ ਸਕਦੇ ਹੋ। ਪਰ ਇਹ ਵੀ ਲੋਕ ਸਾਰੇ ਪ੍ਰਸ਼ਾਸਨ ਤੋਂ ਦੁਖੀ ਹੋ ਕੇ ਸਾਰੇ ਸੜਕ ਤੇ ਬੈਠੇ ਆ। ਤਾਂ ਇੱਕ ਵੱਡੀ ਲਾਈਨ ਲੱਗ ਗਈ ਹੈ, ਸਾਹਮਣੇ ਤੱਕ ਦੇਖੋਗੇ ਮੋਟਰਸਾਈਕਲ, ਵਹੀਕਲ ਬਹੁਤ ਸਾਰੇ। ਇੱਥੇ ਵੀ ਕਿਹਾ ਜਾ ਰਿਹਾ ਕਿ ਹੋਰ ਲੋਕ ਵੀ ਆ ਰਹੇ, ਕੁਝ ਬੀਬੀਆਂ ਦੀ ਸ਼ਮੂਲੀਅਤ ਵੀ ਹੋ ਸਕਦੀ ਹੈ ਜਿਹੜੀਆਂ ਕਿ ਟਰਾਲੀਆਂ ਤੇ ਆ ਰਹੀਆਂ। ਤੇ ਆਮ ਲੋਕ ਜਦੋਂ ਕਿ ਘਰਾਂ ਦੇ ਵਿੱਚ ਕਹਿੰਦੇ ਪਸੀਨਾ ਆਉਣਾ ਤਾਂ ਇੱਥੇ ਫਿਰ ਰੋਡ ਤੇ ਚੰਗਾ, ਉੱਥੇ ਵੀ ਗਰਮੀ ਲੱਗਣੀ ਹੈ ਤਾਂ ਇੱਥੇ ਚਲੋ ਸਹੀ ਹੈ। ਜਿੰਨਾ ਟਾਈਮ ਸਾਡਾ ਕੋਈ ਹੱਲ ਨਹੀਂ ਹੁੰਦਾ, ਪ੍ਰਸ਼ਾਸਨ ਸੁਣਦਾ ਨਹੀਂ, ਤਾਂ ਸਾਡਾ ਇਸੇ ਤਰ੍ਹਾਂ ਧਰਨਾ ਜਾਰੀ ਰਹੇਗਾ। ਪਰ ਤਸਵੀਰਾਂ ਮੌਕੇ ਦੀਆਂ ਜੋ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ, ਸਾਹਮਣੇ ਤੱਕ ਤੁਸੀਂ ਦੇਖ ਸਕਦੇ ਹੋ। ਤਾਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਚੁੱਕੇ ਆ।
ਭਗਵੰਤ ਮਾਨ ਦੀ ਗੰਦੀ ਸਰਕਾਰ,
ਆਹ ਦੇਖ ਸਕਦੇ ਹੋ।
ਮਾਨ ਦੀ ਗੰਦੀ ਸਰਕਾਰ।
ਹਾਂਜੀ ਵੀਰ ਜੀ, ਭਗਵੰਤ ਮਾਨ ਦੀ ਕਹਿੰਦੀ ਸਰਕਾਰ, ਗੁੱਸਾ ਜ਼ਿਆਦਾ ਆ ਗਿਆ ਜੀ।
ਭਾਜੀ ਗੁੱਸਾ ਹੀ ਆਉਣਾ, ਹਾਲਾਤ ਦੇਖ ਲਓ ਸਾਡੇ ਤੁਸੀਂ। ਅਸੀਂ ਰਾਤ ਡੇਢ ਵਜੇ ਤੱਕ ਇੱਥੇ ਰਹੇ ਆ। ਇਹਨਾਂ ਦਾ ਇੱਥੇ ਇੱਕ ਮੁਲਾਜ਼ਮ ਲੱਗਾ ਜੀ, ਜੀਵਨ ਸਿੰਘ।
ਅੱਛਾ ਜੀ।
ਪਹਿਲੀ ਗੱਲ ਤਾਂ ਉਹਦੀ ਐਡੀ ਗੰਦੀ ਲੈਂਗੁਏਜ ਆ ਉਹਦੀ, ਉਹਨੂੰ ਫੋਨ ਤੇ ਬਕਾਇਦਾ ਗੱਲ ਕੀਤੀ ਗਈ ਉਹਦੇ ਨਾਲ, ਉਹਨੇ ਫੋਨ ਬੰਦ ਕਰਤਾ ਜੀ ਆਪਣਾ। ਫਿਰ ਅਸੀਂ ਰਾਤ ਡੇਢ ਵਜੇ ਇੱਥੇ ਆਏ ਆ ਜੀ। ਉਹ ਇੰਨਾ ਗਲਤ ਬੋਲਿਆ ਜੀ ਸਾਨੂੰ ਇੱਥੇ ਵੀ ਤੁਸੀਂ ਦੇਖ ਲਓ ਕੀ ਕਰਨਾ, ਅ, ਮੇਰੀ ਕੋਈ ਡਿਊਟੀ ਨਹੀਂ। ਮੈਨੂੰ ਕਹਿੰਦਾ ਜੀ ਤੁਸੀਂ ਜਾ ਕੇ ਮੋਟਰਾਂ ਤੁਹਾਡੇ ਪਿੰਡ ਦੀਆਂ ਨਜਾਇਜ਼ ਚੱਲਦੀਆਂ ਫੜੋ। ਮੈਂ ਕਿਹਾ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਜਿਹਦੀਆਂ ਮੋਟਰਾਂ ਚੱਲਦੀਆਂ ਅਸੀਂ ਫੜਦੇ ਹਾਂ, ਚਲੋ ਸਾਡੇ ਨਾਲ। ਉੱਤੋਂ ਕਹਿੰਦਾ ਜੀ ਮੈਨੂੰ ਮੈਨੂੰ ਕੋਈ ਅਧਿਕਾਰ ਨਹੀਂ ਹੈਗਾ ਕਿਤੇ ਜਾਣ ਦਾ। ਫਿਰ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਜੇ ਕਿਸੇ ਦੀ ਮੋਟਰ ਨਜਾਇਜ਼ ਚੱਲਦੀ ਆ, ਤੁਸੀਂ ਆਓ, ਪ੍ਰਸ਼ਾਸਨ ਆਵੇ ਤਾਂ ਉੱਤੇ ਜੁਰਮਾਨਾ ਪਾਓ, ਉਹਨਾਂ ਤੇ ਬਣਦੀ ਕਾਰਵਾਈ ਕਰੋ। ਲੇਕਿਨ ਉਹ ਕਹਿੰਦੇ ਜੀ ਸਾਨੂੰ ਉੱਪਰੋਂ ਆਰਡਰ ਆਇਆ ਹੋਇਆ ਵੀ ਤੁਸੀਂ ਕਿਸੇ ਦੇ ਘਰੇ ਨਹੀਂ ਜਾਣਾ। ਇਹਨਾਂ ਨੇ ਕੱਲ ਇਹ ਗੱਲ ਕਹਿ ਕੇ ਰਾਤ ਡੇਢ ਵਜੇ ਪੱਲਾ ਝਾੜਤਾ ਜੀ। ਕੁੰਡੇ ਇਹਨਾਂ ਨੇ ਬੰਦ ਕਰ ਲਏ ਆਪਣੇ ਅੰਦਰ, ਇਹਨਾਂ ਦੇ ਏਸੀ ਚੱਲਦੇ, ਪਤਾ ਨਹੀਂ ਨਹੀਂ ਚੱਲਦੇ। ਪਬਲਿਕ ਸਾਰੀ ਸੜਕਾਂ ਤੇ ਸੀ, ਇਹ ਆਪਣੇ ਤਿੰਨ ਚਾਰ ਜਾਣੇ ਅੰਦਰ ਆਰਾਮ ਨਾਲ ਬੈਠੇ ਸੀਗੇ ਜੀ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਪ ਤਾਂ ਏਸੀ ਦੀ ਅੱਗੇ ਬੈਠਦੇ ਆ, ਜਦੋਂ ਅਸੀਂ ਬਿਜਲੀ ਘਰ ਚ ਆਉਂਦੇ ਹਾਂ ਤੇ ਇੱਥੇ ਕੋਈ ਗੱਲ ਨਹੀਂ ਸੁਣਦਾ। ਪਰ ਇਸ ਵਕਤ ਦੀ ਜੋ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿਵੇਂ ਹੀ ਕੋਈ ਨਵੀਂ ਖਬਰ ਆਉਂਦੀ ਹੈ ਜਾਂ ਕੋਈ ਅਧਿਕਾਰੀ ਇੱਥੇ ਪਹੁੰਚਦਾ ਹੈ ਤਾਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਕੈਮਰਾਮੈਨ ਮਨਜੀਤ ਤੇ ਹਰਦੀਪ, NNR news, Sidhwan ਬੇਟ।